ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਪੂਜਾ ਸੈਣੀ ਦੁਆਰਾ ਲਿਖਿਆ ਗਿਆ ਨਾਵਲ ਅਰਮਾਨਾਂ ਦਾ ਕਤਲ ਦਾ ਭਾਗ ਦਸਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਜੀਤੀ ਚੁੱਪ ਕਰ ਰਹੀ ਤੇ ਮੱਖਣ ਕਈ ਕੁਝ ਕਹਿ ਜੀਤੀ ਨੂੰ ਮਸ਼ਕਰੀਆਂ ਕਰਦਾ ਕੱਪ ਚੁੱਕ ਬਾਹਰ ਨੂੰ ਆ ਗਿਆ। ਨਿੰਮੀ ਨੇ ਜੀਤੀ ਨੂੰ ਕਿਹਾ, ਜੀਤੀ, ਔਰਤ ਸਭ ਕੁਝ ਜਰ ਜਾਂਦੀ ਆ, ਪਰ ਆਪਣਾ ਘਰ ਵਾਲਾ ਜਦ ਕਿਸੇ ਵੱਲ ਤੱਕੇ ਉਸ ਨੂੰ ਬਹੁਤ ਬੁਰਾ ਲੱਗਦਾ, ਸੋ ਤੈਨੂੰ ਮੱਖਣ ਤੋਂ ਦੂਰ ਰਹਿਣਾ ਪੈਣਾ ਆ। ਉਸ ਦੇ ਮਜ਼ਾਕ ਮੈਂ ਦੇਖ ਰਹੀ ਹਾਂ, ਜੋ ਮੈਨੂੰ ਨਹੀਂ ਪਸੰਦ ਉਹ ਕਿਸੇ ਹੋਰ ਨਾਲ ਕਰੇ। ਕਹਿ ਨਿੰਮੀ ਸੌਣ ਚਲੇ ਗਈ। ਸਵੇਰੇ ਜੀਤੀ ਨੇ ਲਾਡੋ ਨੂੰ ਤਿਆਰ ਕੀਤਾ ਤੇ ਮੱਖਣ ਲਾਡੋ ਨੂੰ ਲੈ ਸਕੂਲ ਦਾਖਲਾ ਦਿਵਾਉਣ ਚਲਾ ਗਿਆ ਤੇ ਮੱਖਣ ਨੇ ਲਾਡੋ ਦਾ ਦਾਖਲਾ ਵੀ ਪਿੰਡ ਦੇ ਸਕੂਲ ਕਰਵਾ ਦਿੱਤਾ ਸੀ। ਲਾਡੋ ਬੇਹੱਦ ਖੁਸ਼ ਸੀ। ਘਰ ਆ ਤਾਈ, ਬਾਪੂ ਤੇ ਮਾਂ ਨੂੰ ਨਵੇਂ ਸਕੂਲ ਦੀਆਂ ਗੱਲਾਂ ਸੁਣਾਉਣ ਲੱਗੀ ਤੇ ਤਾਈ ਨਾਲ ਖੇਡਣ ਲੱਗੀ। ਇਹੋ ਜਿਹਾ ਚਲਦੇ ਪੰਦਰਾਂ ਕੁ ਦਿਨ ਬੀਤ ਗਏ ਤੇ ਹੁਣ ਨਿੰਮੇ ਉਹਨਾਂ ਦੀ ਵਾਪਸੀ ਦਾ ਵੀ ਵਕਤ ਆ ਗਿਆ। ਮੱਖਣ ਨੇ ਕਿਹਾ, ਫਿਰ ਅਸੀਂ ਚਲੇ ਜਾਣਾ, ਤੁਸੀਂ ਤਿਆਰ ਹੋਵੋ, ਆਪਾਂ ਮੱਥਾ ਟੇਕ ਆਉਂਦੇ ਹਾਂ। ਬਾਪੂ ਜੀ ਨੂੰ ਕਹੋ ਉਹ ਵੀ ਤਿਆਰ ਹੋ ਜਾਣ। ਕਹਿ ਨਿੰਮੇ ਨੇ ਜੀਤੀ ਨੂੰ ਆਵਾਜ਼ ਦਿੱਤੀ ਕਿ ਤਿਆਰ ਹੋ ਜਾ, ਵੱਡੇ ਬਾਬੇ ਦੇ ਮੱਥਾ ਟੇਕ ਆਈਏ। ਜੀਤੀ ਬੋਲੀ, ਤੁਸੀਂ ਚਲੇ ਜਾਓ, ਮੈਂ ਫਿਰ ਜਾਊਂ, ਦੋ ਦਿਨ ਲੱਗ ਜਾਣੇ, ਪਿੱਛੇ ਘਰ ਦਾ ਔਖਾ, ਫਿਰ ਲਾਡੋ ਨੂੰ ਤੇ ਬਾਪੂ ਜੀ ਨੂੰ ਤਿਆਰ ਕਰ ਦੇ। ਨਿੰਮੀ ਬੋਲੀ, ਹਾਂਜੀ ਕਹਿ ਜੀਤੀ ਬਾਪੂ ਜੀ ਨੂੰ ਕਹਿਣ ਚਲੇ ਗਈ। ਲਾਡੋ ਬਾਪੂ ਜੀ ਨੂੰ ਤਿਆਰ ਹੋ ਸਭ ਚਲੇ ਗਏ। ਇਸ ਤਰ੍ਹਾਂ ਵਾਰ ਜੀਤੀ ਨੂੰ ਕਿਸੇ ਨੇ ਵੀ ਜ਼ੋਰ ਨਹੀਂ ਪਾਇਆ। ਸਾਰਾ ਦਿਨ ਜੀਤੀ ਦਾ ਐਵੇਂ ਨਿਕਲ ਗਿਆ। ਸ਼ਾਮ ਪਈ ਤਾਂ ਬਾਹਰ ਨਿਕਲੀ ਤਾਂ ਵੱਡੀ ਬੋਲੀ, ਬੜੀ ਸੁੰਨ ਪਈ ਆਂ, ਕਿੱਥੇ ਗਏ ਨੇ ਸਭ? ਜੀਤੀ ਨੇ ਕਿਹਾ, ਦੀਦੀ ਵੱਡੇ ਬਾਬੇ ਦੇ ਮੱਥਾ ਟੇਕਣ ਗਏ ਨੇ, ਕੱਲ ਸ਼ਾਮ ਜਾਂ ਪਰਸੋਂ ਸਵੇਰੇ ਆ ਜਾਣਾ। ਤੁਸੀਂ ਠੀਕ ਹੋ? ਕਿੰਨੇ ਦਿਨ ਬਾਅਦ ਦੇਖਿਆ? ਵੱਡੀ ਬੋਲੀ, ਹਾਂ ਦੱਸਣਾ ਸੀ, ਸਾਡੇ ਕਾਗਜ਼ ਵੀ ਭਰ ਦਿੱਤੇ ਆ ਨਿੱਕੇ ਨੇ, ਉਹ ਬਣਾਉਂਦੇ ਫਿਰਦੇ ਸੀ, ਸ਼ਾਇਦ ਚਾਰ ਕੁ ਮਹੀਨੇ ਤੱਕ ਕੰਮ ਬਣ ਜਾਵੇ। ਨਿੰਮੀ ਨੂੰ ਕਹੀਂ ਮੇਰੀ ਗੱਲ ਸੁਣ ਕੇ ਜਾਵੇ। ਕਿੱਧਰ ਜਾ ਰਹੇ ਉਹ ਵਾਪਸ? ਪਤਾ ਨਹੀਂ ਦੀਦੀ। ਵੱਡਾ ਸੁਣ ਰਿਹਾ ਸੀ ਤੇ ਬੋਲਿਆ, ਆ ਤੂੰ ਕੀ ਬਣੀ ਰਹਿਨੀ ਆ? ਤੈਨੂੰ ਜੇ ਰਹਿਣ ਨੂੰ ਘਰ ਦਿੱਤਾ ਇਸ ਦਾ ਮਤਲਬ ਇਹ ਨਹੀਂ ਤੂੰ ਨੌਕਰ ਰਾਣੀ ਰੱਖ ਲਈ ਉਹਨਾਂ ਨੇ, ਤੇਰੇ ਤੋਂ ਝਾਟਾ ਵਾਹੁਣ ਦੇ ਟਾਈਮ ਨਹੀਂ। ਆਪਣੇ ਕੱਪੜੇ ਦੇਖ ਦੇਖ ਭਗਵਾਨ ਨੇ, ਤੈਨੂੰ ਤਰਸ ਨਹੀਂ ਆਉਂਦਾ? ਜੇ ਟਾਈਮ ਮਿਲਿਆ ਇੱਧਰ ਆ, ਗੱਲ ਕਰਨੀ ਆ ਤੇਰੇ ਭਲੇ ਦੀ। ਵੱਡਾ ਬੋਲਿਆ, ਨਹੀਂ ਅੱਜ ਘਰ ਕੋਈ ਨਹੀਂ ਆ, ਘਰ ਖਾਲੀ ਕਿਵੇਂ ਛੱਡਾਂ, ਮੈਂ ਆ ਜਾਣਾ ਭਗਵਾਨ ਨੇ, ਚੱਲ। ਜੀਤੀ ਡਰ ਗਈ ਕਿ ਨਿੰਮੇ ਉਹਨਾਂ ਦੀ ਗੈਰਹਾਜ਼ਰੀ ਵਿੱਚ ਕਿਵੇਂ ਸੱਦਾਂ। ਉਹ ਬੋਲੀ, ਨਹੀਂ ਮੈਂ ਆਉਣੀ ਆ, ਰੁਕ ਕੇ ਪਹਿਲਾਂ ਕੰਮ ਕਰ ਲਾਂ। ਵੱਡੀ ਤੇ ਉਸਦਾ ਘਰ ਵਾਲਾ ਬੋਲਿਆ।
ਆ ਜਾ, ਕੰਮ ਹੁੰਦਾ ਰਹੂ। ਜੀਤੀ ਅੰਦਰ ਆ ਸੋਚਣ ਲੱਗੀ ਕਿ ਹੁਣ ਕੀ ਕੰਮ ਹੋਣਾ। ਆਪੇ ਗੱਲਾਂ ਬੁਣਨ ਲੱਗੀ ਕਿ ਸ਼ਾਇਦ ਬਾਹਰ ਜਾਣਾ, ਘਰ ਦਾ ਖਿਆਲ ਰੱਖਣ ਕਹਿਣਾ ਹੋਣਾ। ਜੀਤੀ ਨੇ ਬੰਤੀ ਫੋਟੋ ਕੋਲ ਜਾ ਕਿਹਾ, ਹਿੰਮਤ ਦੋ, ਪਤਾ ਨਹੀਂ ਕੀ ਹੋਣਾ ਹੁਣ। ਤੇ ਆਪਣਾ ਆਪ ਨੂੰ ਸ਼ੀਸ਼ੇ 'ਚ ਤੱਕਣ ਲੱਗੀ ਕਿ ਸੱਚੀ ਮੈਂ ਕਿਹੋ ਜਿਹੀ ਹੋ ਗਈ, ਕਿੰਨੇ ਗੰਦੇ ਕੱਪੜੇ ਪਾਈ ਬੈਠੀ ਆਂ, ਪੈਰ ਮੇਰੇ ਕਿੰਨੇ ਗੰਦੇ ਨੇ, ਨੌਕਰ ਜਿਹੀ ਬਣ ਗਈ ਆਂ ਮੈਂ ਤਾਂ। ਫਿਰ ਬੁੜਬੜਾਈ ਕਿ ਨਹੀਂ, ਮੈਂ ਤਾਂ ਇਹਨਾਂ ਦੀਆਂ ਗੰਦੀਆਂ ਨਜ਼ਰਾਂ 'ਚੋਂ ਬਚਣ ਲਈ ਇਹ ਬਣ ਕੇ ਫਿਰਦੀ ਆਂ। ਵੱਡੇ ਨੇ ਕਿਵੇਂ ਕਹਿਤਾ, ਮਤਲਬ ਦੇਖਦਾ ਹੈ, ਮੈਂ ਜਾਵਾਂ ਪੁੱਛਣ ਕੀ ਕਹਿੰਦੇ ਨੇ ਕਿ ਨਾ ਜਾਵਾਂ। ਜੀਤੀ ਮਨ 'ਚ ਵਿਚਾਰ ਕਰ ਰਹੀ ਸੀ ਕਿ ਜਦੋਂ ਫਿਰ ਦਰਵਾਜ਼ਾ ਖਟਕਿਆ, ਜੀਤੀ ਬਾਹਰ ਗਈ ਤਾਂ ਦੇਖਿਆ ਬਾਹਰ ਵੱਡਾ ਖੜਾ ਸੀ ਤੇ ਬੋਲਿਆ, ਆਈ ਨਹੀਂ, ਆ ਜਾ ਹੁਣ ਕੰਮ ਆ, ਨਹੀਂ ਤਾਂ ਮੈਂ ਆ ਜਾਣਾ। ਜੀਤੀ ਦੇ ਰੋਕ ਤੇ ਅੰਦਰ ਆ ਗਿਆ ਤੇ ਝੱਟ ਮੰਜੇ ਤੇ ਬੈਠ ਗਿਆ। ਜੀਤੀ ਬੋਲੀ, ਵੀਰ ਜੀ ਘਰ ਹੈ ਨਹੀਂ ਕੋਈ, ਤੁਸੀਂ ਜਾਓ ਜਾਂ ਦੀਦੀ ਨੂੰ ਬੁਲਾ ਲਓ, ਏਦਾਂ ਚੰਗਾ ਨਹੀਂ ਲੱਗਦਾ। ਪਰ ਜੀਤੀ ਦੇ ਬੋਲ ਸੁਣ ਹੱਸਣ ਲੱਗਾ, ਤੂੰ ਦੱਸਦੀ ਕੀ ਏ, ਚੰਗਾ ਤੇ ਬੁਰਾ? ਦੱਸ ਮੱਖਣ ਜ਼ਿਆਦਾ ਚੰਗਾ, ਮੈਨੂੰ ਕੰਡੇ ਲੱਗੇ ਆ। ਜੀਤੀ ਨੂੰ ਦੇਖ ਸੁਧਰ ਜਾ, ਤੈਨੂੰ ਜੇ ਰਹਿਣਾ ਇਹ ਘਰੇ ਤਾਂ ਜੋ ਕਹਿਣਾ ਕਰਨਾ ਪੈਣਾ। ਦੇਖ ਸਾਰੀ ਉਮਰ ਨਹੀਂ ਘੱਟ ਹੋਣੀ ਤੇ ਤੇਰਾ ਝੋਰਾ ਸਾਨੂੰ ਲੈ ਡੁੱਬਣਾ। ਸਿੱਧੀ ਗੱਲ, ਇੱਕ ਮੇਰੀ ਰਾਤ ਬਾਕੀ ਤੇਰੀਆਂ ਰਾਤਾਂ, ਕਹਿ ਹੱਸਣ ਲੱਗਾ। ਜੀਤੀ ਦਰਵਾਜ਼ੇ ਕੋਲ ਜਾ ਖੜ ਗਈ ਤੇ ਬੋਲੀ, ਸ਼ਰਮ ਕਰੋ, ਤੁਹਾਡੇ ਭਰਾ ਦੀ ਵਿਆਹੀ ਆਂ ਤੇ ਤੁਸੀਂ ਕੀ ਬੋਲ ਰਹੇ ਹੋ? ਇੰਨੇ ਨੂੰ ਵੱਡੀ ਰੌਲਾ ਪਾਉਂਦੀ ਆ ਗਈ, ਮੇਰਾ ਘਰ ਵਾਲਾ ਵੀ ਤੂੰ ਹੱਥ 'ਚ ਕਰ ਲਿਆ, ਪਹਿਲਾਂ ਤਾਂ ਇਕੱਲਾ ਨਿੰਮੀ ਦਾ ਸੀ। ਮੈਂ ਮਰ ਗਈ, ਲੁੱਟ ਗਈ ਕਰਦੀ ਰੌਲਾ ਪਾਉਣ ਲੱਗੀ ਤੇ ਦਰਵਾਜ਼ੇ 'ਚ ਖੜੇ ਲੋਕਾਂ ਨੂੰ ਬੁਲਾਉਣ ਦਾ ਡਰਾਮਾ ਕਰਨ ਲੱਗੀ। ਜੀਤੀ ਬੋਲੀ, ਦੀਦੀ ਆਹ ਸਭ ਨਾ ਕਰੋ, ਕਿਉਂ ਕਰ ਰਹੇ ਹੋ, ਕੀ ਚਾਹੁੰਦੇ ਹੋ? ਮੈਂ ਕਿਉਂ ਵੱਡੇ ਭਾਈ ਨੂੰ ਅੰਦਰ ਬੁਲਾਉਣਾ? ਮੇਰਾ ਕੋਈ ਵੀ ਉਹਨਾਂ ਲਈ ਗਲਤ ਵਿਚਾਰ ਨਹੀਂ, ਉਹ ਆਪ ਕੋਈ ਗੱਲ ਕਰਨ ਆਏ ਸੀ, ਮੈਂ ਮਨਾ ਵੀ ਕੀਤਾ ਸੀ। ਪਰ ਵੱਡੀ ਜਾਣ ਜਾਣ ਰੌਲਾ ਪਾਉਣ ਲੱਗੀ ਤੇ ਲੋਕਾਂ ਨੂੰ ਇਕੱਠੇ। ਜੀਤੀ ਰੋਣ ਲੱਗੀ ਤੇ ਬੋਲੀ, ਬਸ ਕਰੋ ਦੀਦੀ, ਅੰਦਰ ਆ ਗੱਲ ਕਰੋ, ਕਿਉਂ ਤਮਾਸ਼ਾ ਕਰ ਰਹੇ ਹੋ? ਵੱਡਾ ਜਾਣ ਕੇ ਬੋਲੀ ਗਿਆ ਕਿ ਕਿਉਂ ਬੋਲਦੀ ਏ, ਮੈਂ ਹੁਣੇ ਆਇਆ ਸੀ, ਜੀਤੀ ਨੇ ਆਵਾਜ਼ ਦਿੱਤੀ ਸੀ ਕਿ ਕੰਮ ਆ। ਜੀਤੀ ਹੌਸਲਾ ਕਰ ਵੱਡੀ ਦੀ ਬਾਂਹ ਫੜ ਅੰਦਰ ਲੈ ਆਈ ਤੇ ਬੋਲੀ, ਦੀਦੀ ਕੀ ਚਾਹੁੰਦੇ ਹੋ, ਕਿਉਂ ਮੈਨੂੰ ਬਦਨਾਮ ਕਰ ਰਹੇ ਹੋ? ਜੇ ਮੈਂ ਹੋਵਾਂਗੀ ਬਦਨਾਮ ਤੇ ਵੱਡੇ ਭਾਜੀ ਵੀ ਹੋਣਗੇ। ਹੁਣ ਬੱਸ ਕਰੋ, ਮੈਨੂੰ ਵੀ ਤਮਾਸ਼ਾ ਕਰਨਾ ਆਉਂਦਾ, ਮੈਂ ਰੌਲਾ ਪਾ ਦਿੰਨੀ ਆ। ਅੱਛਾ, ਵੱਡਾ ਬੋਲਿਆ।
ਤੇਰਾ ਕਿਸੇ ਨੇ ਨਹੀਂ ਯਕੀਨ ਕਰਨਾ, ਨਾ ਹਿੰਮਤ ਆ ਤੇਰੇ 'ਚ। ਮਰਦ ਦੀ ਕੋਈ ਨਿਸ਼ਾਨੀ ਨਹੀਂ ਹੁੰਦੀ ਬਦਨਾਮ ਹੋਏ ਦੀ, ਪਰ ਔਰਤ ਦੀ ਹੁੰਦੀ ਆ। ਤੂੰ ਜੋ ਮੈਂ ਕਹਿ ਰਿਹਾ ਸੁਣ, ਨਹੀਂ ਤਾਂ ਤੇਰੇ ਤੇ ਇੱਕ ਹੱਥ ਫਿਰ ਗਿਆ ਤਾਂ ਸਾਰੀ ਉਮਰ ਨਜ਼ਰਾਂ ਨਹੀਂ ਮਿਲਾ ਪਾਉਂਗੀ। ਧੀ ਵੀ ਵਿਆਹੁਣੀ ਆ ਤੂੰ। ਜੀਤੀ ਆਹ ਸੁਣਦੇ ਡਰ ਗਈ ਤੇ ਬੋਲੀ, ਦੱਸੋ ਕੀ ਚਾਹੁੰਦੇ ਹੋ? ਮੇਰੀ ਧੀ ਤੱਕ ਨਾ ਜਾਓ। ਸੁਣ, ਸਾਡਾ ਵੀ ਕੰਮ ਬਣ ਗਿਆ ਬਾਹਰਲਾ, ਵੀਹ ਲੱਖ ਚਾਹੀਦਾ, ਉਸ ਦਾ ਇੰਤਜ਼ਾਮ ਕਰ। ਜੀਤੀ ਬੋਲੀ, ਮੈਂ ਕਿੱਥੋਂ ਕਰਾਂ? ਵੱਡਾ ਬੋਲਿਆ, ਸਵੇਰੇ ਸਰਪੰਚ ਕੋਲ ਜਾ ਤੇ ਕਹਿ ਮੈਂ ਜ਼ਮੀਨ ਵੇਚਣੀ ਆ ਤੇ ਸਾਨੂੰ ਵੀਹ ਲੱਖ ਦੇ। ਜੇ ਇਹ ਕੰਮ ਨਾ ਕੀਤਾ ਤਾਂ ਆ ਤੇਰੀ ਜਠਾਣੀ ਚੱਲੀ ਘਰ, ਮੈਂ ਇੱਥੇ ਹੀ ਆ। ਨਹੀਂ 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 ਨਹੀਂ। ਇੰਨੇ ਨੂੰ ਨਿੰਮੀ ਦਾ ਫੋਨ ਆ ਗਿਆ ਤੇ ਵੱਡੇ ਨੇ ਦੇਖ ਕੱਟਤਾ, ਪਰ ਵਾਰ-ਵਾਰ ਨਿੰਮੀ ਫੋਨ ਕਰ ਰਹੀ ਸੀ ਤੇ ਵੱਡੀ ਤੇ ਵੱਡਾ ਜੀਤੀ ਨੂੰ ਉਲਟ-ਪੁਲਟ ਬੋਲ ਤੇ ਬਾਰ-ਬਾਰ ਫੋਨ ਕੱਟ ਰਹੇ ਸਨ। ਮੌਕਾ ਦੇਖ ਜੀਤੀ ਨੇ ਫੋਨ ਚੱਕਤਾ ਤੇ ਮੇਜ਼ ਤੇ ਪਟਕਤਾ। ਨਿੰਮੀ ਨੇ ਸਾਰੀ ਗੱਲਾਂ ਸੁਣ ਲਈਆਂ। ਜੀਤੀ ਮੰਨ ਗਈ ਕਿ ਸਵੇਰੇ ਸਰਪੰਚ ਕੋਲ ਜਾਣਾ। ਵੱਡੇ ਨੇ ਜੋ ਧਮਕੀਆਂ ਦਿੱਤੀਆਂ ਸਭ ਨਿੰਮੀ ਨੇ ਸੁਣ ਲਈਆਂ। ਜੀਤੀ ਰੋਂਦੀ ਨੇ ਕਿਹਾ, ਜੋ ਤੁਸੀਂ ਕਹਿ ਰਹੇ ਹੋ ਠੀਕ, ਹੁਣ ਜਾਓ, ਰਾਤ ਬਹੁਤ ਹੋ ਗਈ ਆ, ਮੈਂ ਲਾਡੋ ਨਾਲ ਵੀ ਗੱਲ ਕਰਨੀ ਆ, ਤੁਸੀਂ ਜਾਓ। ਹੁਣ ਵੱਡਾ ਜਾਂਦਾ ਜਾਂਦਾ ਜੀਤੀ ਨੂੰ ਕਹਿ ਗਿਆ, ਅਜੇ ਕੱਲ੍ਹ ਦਾ ਦਿਨ ਪਿਆ, ਕੋਈ ਚਲਾਕੀ ਨਾ ਕਰੀਂ, ਨਹੀਂ ਤਾਂ ਤੈਨੂੰ ਪਤਾ, ਨਾਲੇ ਆਹ ਗੰਦੇ ਕੱਪੜੇ ਨਾ ਪਾਇਆ ਕਰ, ਤੂੰ ਲਿਸ਼ਕੀ ਪੁਸ਼ਕੀ ਹੀ ਸੋਹਣੀ ਲੱਗਦੀ ਆ, ਕਹਿ ਬਾਹਰ ਚਲਾ ਗਿਆ। ਜੀਤੀ ਨੇ ਝੱਟ ਫੋਨ ਚੁੱਕਿਆ ਤੇ ਉੱਚੀ ਉੱਚੀ ਰੋਣ ਲੱਗੀ। ਨਿੰਮੀ ਨੇ ਸਭ ਗੱਲ ਮੱਖਣ ਬਾਪੂ ਜੀ ਨੂੰ ਵੀ ਸੁਣਾਤੀ। ਮੱਖਣ ਬੋਲਿਆ, ਜੀਤੀ ਫਿਕਰ ਨਾ ਕਰ, ਯਕੀਨ ਆ ਇਹਨਾਂ ਨੂੰ ਕਹਿ ਕਰ ਲੋ ਜੋ ਕਰਨਾ, ਅਸੀਂ ਸਵੇਰੇ ਹੀ ਆ ਜਾਣਾ। ਸਵੇਰੇ ਜਦ ਆਵੇਗਾ ਵੱਡਾ ਤਾਂ ਪੁਲਿਸ ਨੂੰ ਬੁਲਾ ਲਈਂ, ਫਿਰ ਦੱਸ ਦੇ ਕਿੱਦਾਂ ਕਿਸੇ ਨੂੰ ਨਾਜਾਇਜ਼ ਤੰਗ ਕਰੀਦਾ। ਅਸੀਂ ਨਾਲ ਆਂ ਤੇਰੇ, ਜੇ ਸਵੇਰੇ ਆਇਆ ਤੂੰ ਬਸ ਪੁਲਿਸ ਨੂੰ ਫੋਨ ਕਰਨਾ, ਜਾਂਦੇ ਜਾਂਦੇ ਇਹ ਕੰਮ ਵੀ ਕਰਕੇ ਜਾਣਾ। ਆ ਬਾਪੂ ਜੀ ਤੇ ਲਾਡੋ ਨਾਲ ਗੱਲ ਕਰ, ਰੋ ਨਾ, ਅਸੀਂ ਹੈਗੇ ਆਂ, ਮੱਖਣ ਬੋਲਿਆ। ਜੀਤੀ ਰੋਂਦੀ ਰੋਂਦੀ ਬਾਪੂ ਜੀ ਨੂੰ ਸਭ ਕਹਿ ਰਹੀ ਸੀ ਤੇ ਬਾਪੂ ਜੀ ਬੋਲ ਰਹੇ ਸੀ, ਇਹ ਸਭ ਤਾਂ ਹੋਣਾ ਹੀ ਸੀ, ਤੈਨੂੰ ਪਹਿਲਾਂ ਕਿਹਾ ਸੀ, ਨਹੀਂ ਸਹੀ ਤੇਰੇ ਲਈ। ਜੀਤੀ ਰੋਣ ਲੱਗੀ। ਰਾਤ ਗਈ ਤੇ ਤੜਕ ਹੁੰਦੇ ਹੀ ਵੱਡੀ ਆਵਾਜ਼ਾਂ ਦੇਣ ਲੱਗੀ, ਹੋ ਜਾਈਂ ਜਾਣ ਨੂੰ ਤਿਆਰ, ਸੁਣ ਜੀਤੀ ਦਰਵਾਜ਼ਾ ਖੋਲ੍ਹ। ਪਰ ਜੀਤੀ ਨੇ ਨਾ ਕਰਤੀ ਤੇ ਕਿਹਾ, ਚਾਲੀ ਲੱਖ ਪਹਿਲਾਂ ਲਿਆ, ਵੀਹ ਹੁਣ ਮੰਗ ਰਹੇ ਹੋ, ਬਾਕੀ ਤਾਂ ਸਾਰਾ ਵਿਆਹ 'ਚ ਚਲਾ ਜਾਣਾ। ਮੈਂ ਨਹੀਂ ਕਰਦੀ ਇਹ ਸਭ, ਜੋ ਕਰਨਾ ਕਰ ਲੋ, ਮੇਰੀ ਧੀ ਲਈ ਕੀ ਬਚਣਾ। ਪਰ ਦਰਵਾਜ਼ਾ ਖੜਕ ਰਿਹਾ ਸੀ ਤੇ ਵੱਡੀ ਬੋਲ ਰਹੀ ਸੀ। ਅਜੇ ਤੜਕਸਾਰ ਹੀ ਸੀ, ਸੇ ਸਭ ਪਾਸੇ ਹਨੇਰਾ ਪਸਰਿਆ ਹੋਇਆ ਸੀ, ਆਵਾਜ਼ਾਂ ਵੀ ਗੂੰਜ ਰਹੀਆਂ ਸਨ। ਜੀਤੀ ਰੋ ਰੋ ਕਹਿ ਰਹੀ ਸੀ, ਮੈਂ ਨਹੀਂ ਜਾਣਾ, ਜੋ ਕਰਨਾ ਕਰ ਲੋ।
ਇਹ ਸੁਣ ਵੱਡੀ ਅੱਗ ਬਬੂਲਾ ਹੋ ਵੱਡੇ ਨੂੰ ਆਵਾਜ਼ਾਂ ਦੇਣ ਲੱਗੀ ਤੇ ਕਹਿਣ ਲੱਗੀ, ਰਾਤ ਹੀ ਕੁਝ ਕਰਦੀ ਤਾਂ ਇਹ ਬੋਲਣ ਵਾਲੀ ਨਹੀਂ ਸੀ ਰਹਿਣੀ। ਦੇਖੋ ਕਿ ਮੈਂ ਗਲਾ ਫਾੜ ਰਹੀ ਆ। ਨਾ ਨਾ ਰੱਟ ਲਾਈ ਆ। ਵੱਡੀ ਨੇ ਕਿਹਾ, ਦਰਵਾਜ਼ਾ ਤਾਂ ਖੋਲ, ਫਿਰ ਗੱਲ ਕਰਦੇ ਆਂ। ਜੀਤੀ ਅੰਦਰ ਖੂੰਜੇ ਲੱਗ ਜਾ ਬੈਠ ਗਈ। ਜਦ ਨੂੰ ਵੱਡਾ ਵੀ ਆ ਗਿਆ। ਦਰਵਾਜ਼ਾ ਖੋਲ੍ਹਣ ਦਾ ਯਤਨ ਕਰਨ ਲੱਗਾ। ਜੀਤੀ ਨੇ ਆਪਣੇ ਕਮਰੇ ਦਾ ਦਰਵਾਜ਼ਾ ਲਾ ਸੱਚੀ ਪੁਲਿਸ ਨੂੰ ਫੋਨ ਕਰ ਦਿੱਤਾ ਤੇ ਨਿੰਮੀ ਨੂੰ ਫੋਨ ਕਰ ਦੱਸ ਦਿੱਤਾ। ਇਹਨੇ ਨੂੰ ਥੋੜਾ ਦਿਨ ਵੀ ਚੜ ਗਿਆ ਤੇ ਜੀਤੀ ਨੇ ਸਰਪੰਚ ਨੂੰ ਵੀ ਫੋਨ ਕਰ ਦਿੱਤਾ। ਵੱਡਾ ਤੇ ਉਸਦੀ ਵਹੁਟੀ ਘਰ ਜਾ ਆਪਣੇ ਸੋਚਣ ਲੱਗੇ ਕਿ ਕਿਵੇਂ ਦਰਵਾਜ਼ਾ ਖੁਲਵਾਇਆ ਜਾਵੇ ਤੇ ਜੀਤੀ ਨੂੰ ਪੈਸੇ ਦੇਣ ਲਈ ਮਨਾਇਆ ਜਾਵੇ। ਜਦ ਨੂੰ ਪੁਲਿਸ ਵੀ ਆ ਗਈ ਤੇ ਦਰਵਾਜ਼ਾ ਖੜਕਾਇਆ। ਜੀਤੀ ਨੇ ਬੂਹਾ ਖੋਲ੍ਹਿਆ ਤੇ ਪੁਲਿਸ ਨੂੰ ਦੇਖ ਸੁੱਖ ਦਾ ਸਾਹ ਲਿਆ। ਦੂਜੇ ਪਾਸੇ ਸਰਪੰਚ ਵੀ ਆ ਗਿਆ ਤੇ ਜੀਤੀ ਨੂੰ ਇਹ ਗੁੱਸੇ 'ਚ ਬੋਲਣ ਲੱਗਾ ਕਿ ਪਿੰਡ ਦਾ ਮਸਲਾ ਕਿਉਂ ਥਾਣੇ ਤੱਕ ਪਹੁੰਚਾ ਦਿੱਤਾ, ਕਿਉਂ ਪੁਲਿਸ ਨੂੰ ਫੋਨ ਕੀਤਾ? ਜੀਤੀ ਬੋਲੀ, ਸਵੇਰੇ ਸਾਜਰੇ ਦੇ ਹੀ ਦਰਵਾਜ਼ੇ ਭੰਨ ਰਹੇ ਨੇ, ਸਾਰੀ ਰਾਤ ਤੰਗ ਕਰਦੇ ਰਹੇ, ਜਦ ਪੈਸਾ ਦੇਣ ਨੂੰ ਮੰਨੇ ਤਦ ਗਏ, ਮੇਰੀ ਇੱਜ਼ਤ ਤੇ ਬਣ ਗਈ, ਹੋਰ ਕੀ ਕਰਦੀ? ਫਿਰ ਪੁਲਿਸ ਜੀਤੀ ਤੋਂ ਪੁੱਛਣ ਲੱਗੀ ਤੇ ਜੀਤੀ ਨੇ ਸਭ ਬੀਤੀ ਦੱਸ ਦਿੱਤੀ ਤੇ ਕਿਹਾ, ਮੈਨੂੰ ਖਤਰਾ ਇਹਨਾਂ ਤੋਂ, ਇਹ ਪੈਸੇ ਲਈ ਕੁਝ ਵੀ ਕਰ ਸਕਦੇ ਨੇ। ਸਰਪੰਚ ਨੇ ਇੰਨੇ ਨੂੰ ਇੰਨੇ ਨੂੰ ਸਭ ਗੱਲ ਸੁਣ ਵੱਡੀ ਨੂੰ ਆਵਾਜ਼ ਦੇ ਦਿੱਤੀ। ਪਹਿਲਾਂ ਤਾਂ ਉਹਨਾਂ ਦਰਵਾਜ਼ਾ ਨਾ ਖੋਲ੍ਹਿਆ, ਫਿਰ ਨੀਂਦ 'ਚ ਉੱਡਣ ਦਾ ਸਵਾਦ ਰਚਾ ਬਾਹਰ ਆਈ ਤਾਂ ਕਿਹਾ, ਕੀ ਹੋਇਆ ਸਾਹਿਬ, ਆ ਪੁਲਿਸ ਤੇ ਤੁਸੀਂ, ਸੁੱਖ ਤਾਂ ਹੈ? ਆਹੋ ਸੁੱਖ ਹੀ ਆ, ਜੀਤੀ ਨੇ ਪੁਲਿਸ ਤੇ ਮੈਨੂੰ ਬੁਲਾਇਆ। ਦੱਸੋ ਆ ਕੀ ਕਰ ਰਹੇ ਹੋ? ਅਜੇ ਦਸ ਕੁ ਦਿਨ ਹੋਏ ਨੇ ਤੇ ਤੁਹਾਨੂੰ ਪੰਚਾਇਤ ਨੇ ਕਿਹਾ ਸੀ ਕਿ ਇਸ ਦਾ ਖਿਆਲ ਰੱਖਣਾ, ਤੇ ਆ ਹੁਣ ਕੀ ਆ? ਸਭ ਕੀ ਹੋਇਆ, ਅਸੀਂ ਤਾਂ ਪਹਿਲੇ ਦਿਨ ਹੀ ਕੰਧ ਕਰ ਲਈ ਸੀ। ਮੱਖਣ ਤੇ ਹੀ ਇਕੱਠੇ ਰਹਿਣਾ ਚਾਹੁੰਦੇ ਸਨ ਤੇ ਸਾਨੂੰ ਨਹੀਂ ਸਹੀ ਲੱਗਿਆ। ਹੁਣ ਇਹ ਕੀ ਚਾਹੁੰਦੇ ਆ? ਸਾਨੂੰ ਨਹੀਂ ਪਤਾ, ਅਸੀਂ ਤਾਂ ਤੱਕਿਆ ਵੀ ਨਹੀਂ। ਪਰ ਜੀਤੀ ਕਹਿੰਦੀ ਰਾਤ ਤੁਸੀਂ ਘਰ ਆਏ ਸੀ ਤੇ ਧਮਕੀਆਂ ਦਿੱਤੀਆਂ ਤੇ ਹੁਣ ਸਵੇਰੇ ਤੜਕਦਾ ਹੀ ਬੂਹਾ ਭੰਨ ਰਹੇ ਹੋ ਤੇ ਉਸ ਦੀ ਇੱਜ਼ਤ ਤੇ ਵੀ ਹੱਥ ਪਾਇਆ। ਨਾ ਨਾ, ਇਹ ਝੂਠ ਆ, ਰਾਤ ਅਸੀਂ ਆਏ ਸੀ, ਬਸ ਕੁਝ ਵਕਤ ਬੈਠ ਕੇ ਚਲੇ ਗਏ, ਹੋਰ ਤਾਂ ਕੁਝ ਨਹੀਂ। ਪੁਲਿਸ ਵਾਲਾ ਬੋਲਿਆ, ਨਾਲੇ ਕਹਿੰਦੇ ਆਉਂਦੇ ਨੇ, ਫਿਰ ਕਿਉਂ ਆਏ? ਜਨਾਬ, ਬਾਹਰ ਦਾ ਕੰਮ ਬਣ ਰਿਹਾ, ਅਸੀਂ ਤਾਂ ਦੱਸਣ ਆਏ ਸੀ। ਵੱਡੀ ਬੋਲੀ, ਇਸ ਨੂੰ ਜਲਣ ਹੋਣੀ ਆ, ਅਸੀਂ ਚੱਲੇ ਆ, ਤਾਂ ਕਰਕੇ ਇਹ ਬਹਾਨੇ ਲਾ ਰਹੀ ਸੀ ਤਾਂ ਜੋ ਸਾਡਾ ਕੰਮ ਨਾ ਬਣੇ, ਜਲਦੀ ਆ ਜੀ। ਇਹ ਵੱਡੀ ਬੋਲੀ, ਸਵੇਰੇ ਆਏ ਸੀ ਤੁਸੀਂ? ਨਹੀਂ ਨਹੀਂ ਜਨਾਬ, ਅਸੀਂ ਤੇ ਹੁਣ ਉੱਠੇ ਆ।
ਬੀਬੀ, ਹੈ ਕੋਈ ਗਵਾਹ ਕਹਿਣ ਨੂੰ ਕਿ ਇਹ ਸਵੇਰੇ ਆਏ ਸੀ? ਜੀਤੀ ਬੋਲੀ, ਤੜਕਾ ਸੀ, ਮੈਂ ਅੰਦਰ ਸੀ, ਮੈਨੂੰ ਕੀ ਪਤਾ ਕਿਸੇ ਨੇ ਦੇਖਿਆ ਕਿ ਨਹੀਂ, ਪਰ ਜਦ ਇਹ ਆਈ ਮੈਂ ਨਿੰਮੀ ਨੂੰ ਫੋਨ ਕਰਤਾ ਸੀ, ਉਹ ਆਉਂਦੇ ਹੋਣੇ। ਸਰਪੰਚ ਬੋਲਿਆ, ਸਾਹਬ ਤੁਸੀਂ ਜਾਓ, ਆ ਘਰੇਲੂ ਲੜਾਈ ਆ, ਕੋਈ ਵਾਲੀ ਨਹੀਂ, ਪਿੰਡ ਵਾਲੇ ਮੋਤਬਰ ਨਿਬੇੜ ਦੇਣਗੇ, ਤੁਸੀਂ ਜਾਓ, ਮਾਫ ਕਰਨਾ ਖੇਚਲ ਦਿੱਤੀ। ਪਰ ਪੁਲਿਸ ਵਾਲੇ ਬੋਲੇ, ਸਾਨੂੰ ਸ਼ਿਕਾਇਤ ਆਈ ਆ, ਸਾਡਾ ਫਰਜ਼ ਆ। ਜਦ ਨੂੰ ਨਿੰਮੀ ਹੋਣੀ ਵੀ ਆ ਗਈ ਤੇ ਵੱਡੇ ਤੇ ਉਸਦੀ ਘਰਵਾਲੀ ਦਾ ਰੰਗ ਉਤਰ ਗਿਆ। ਉਸਨੇ ਮੌਕਾ ਸੰਭਾਲਦੀ ਨਿੰਮੀ ਦੇ ਗਲ ਨੂੰ ਜੱਫੀ ਪਾ ਲਈ ਤੇ ਰੋਣ ਲੱਗੀ। ਨਿੰਮੀ ਨੇ ਕਿਹਾ, ਬਸ ਕਰ, ਸੁਣ ਲਿਆ ਸੀ ਰਾਤ ਤੇ ਸਵੇਰੇ ਜੋ ਕੀਤਾ ਤੁਸੀਂ। ਅਕਲ ਨੂੰ ਹੱਥ ਮਾਰੋ, ਪੈਸੇ ਲਈ ਤੁਸੀਂ ਕੁੜੀ ਦੀ ਇੱਜ਼ਤ ਨਾਲ ਖੇਲਣ ਲੱਗੇ ਸੀ, ਇੰਨੀ ਉਮੀਦ ਨਹੀਂ ਸੀ। ਸੁਣ ਨਿੰਮੀ ਪੂਰੀ ਗੱਲ, ਜੋ ਸੁਣਿਆ ਉਹ ਪੂਰਾ ਨਹੀਂ। ਇਹ ਤੇਰਾ ਭਰਾ ਨੂੰ ਅੰਦਰ ਲੈ ਵੜੀ ਸੀ, ਜਦ ਨੂੰ ਮੈਂ ਦੇਖ ਲਿਆ, ਪਹਿਲਾਂ ਮੱਖਣ ਤੇ ਹੁਣ ਇਹ। ਨਿੰਮੀ ਬੋਲੀ, ਚੁੱਪ ਕਰੋ, ਪਤਾ ਹੈ ਸਭ। ਪੁਲਿਸ ਨੇ ਵੱਡੇ ਨੂੰ ਗੱਡੀ 'ਚ ਬਿਠਾਇਆ ਤੇ ਤੁਰ ਪਏ। ਸਰਪੰਚ ਦੀ ਇੱਕ ਨਾ ਚੱਲੀ। ਦੂਜੇ ਪਾਸੇ ਨਿੰਮੀ ਤੇ ਲਾਡੋ ਜੀਤੀ ਨੂੰ ਚੁੱਪ ਕਰਾ ਅੰਦਰ ਲੈ ਗਈਆਂ। ਬਾਪੂ ਜੀ ਜੀਤੀ ਨੂੰ ਤਮਾਸ਼ੇ ਦੀ ਜ਼ਿੰਮੇਵਾਰ ਕਹਿ ਰਹੇ ਸੀ ਤੇ ਨਿੰਮੀ ਤੇ ਲਾਡੋ ਬਾਪੂ ਜੀ ਨੂੰ ਫੜ ਕਮਰੇ 'ਚ ਲੈ ਗਈਆਂ ਤੇ ਗੁੱਸੇ ਹੋਣ ਲੱਗਿਆ। ਮੱਖਣ ਸਰਪੰਚ ਨਾਲ ਗੱਲ ਕਰ ਅੰਦਰ ਵੜਿਆ ਤਾਂ ਜੀਤੀ ਰੋ ਰਹੀ ਸੀ। ਮੱਖਣ ਨੇ ਜੀਤੀ ਦੇ ਸਿਰ ਰੱਖਿਆ ਤੇ ਕੁਝ ਬੋਲਣ ਲੱਗਾ ਹੀ ਸੀ ਕਿ ਪਤਾ ਨਹੀਂ ਕਦੋਂ ਜੀਤੀ ਨੇ ਮੱਖਣ ਦੇ ਗਲ ਲੱਗ ਰੋਣ ਲੱਗੀ। ਮੱਖਣ ਨੇ ਵੀ ਮੌਕੇ ਦਾ ਫਾਇਦਾ ਚੁੱਕਦੀ ਜੀਤੀ ਨੂੰ ਕਲਾਵੇ 'ਚ ਲੈ ਲਿਆ ਤੇ ਮੱਥਾ ਚੁੰਮ ਦਿੱਤਾ ਤੇ ਬੋਲਿਆ, ਨਿੰਮੀ ਕੀ ਸੋਚੂ ਜੀਤੀ? ਬਾਕੀ ਫਿਰ। ਜੀਤੀ ਇੱਕਦਮ ਪਰਾਂ ਹੋ ਗਈ। ਉਹ ਦੁੱਖ 'ਚ ਆਪਣਾ ਖੋ ਗਈ ਸੀ। ਉਸ ਨੂੰ ਲੱਗਾ ਕਿ ਉਹ ਭਟਕ ਗਈ ਆ। ਉਸ ਦੀ ਧੜਕਣ ਵਿੱਚ ਪਤਾ ਨਹੀਂ ਕਿਵੇਂ ਮੱਖਣ ਆ। ਉਹ ਆਪਣੇ ਆਪ ਨੂੰ ਸੰਭਾਲਦੀ ਆਪਣੇ ਕਮਰੇ ਵੱਲ ਭੱਜੀ ਤੇ ਬੰਤ ਦੀ ਫੋਟੋ ਸਾਹਮਣੇ ਆਪਣੇ ਆਪ ਨੂੰ ਕੋਸਣ ਲੱਗੀ ਕਿ ਉਸ ਦੇ ਅਰਮਾਨ ਤਾਂ ਸਿਰਫ ਬੰਤ ਨਾਲ ਹੀ ਸੀ, ਜਿਨ੍ਹਾਂ ਦਾ ਅੰਤ ਹੋ ਚੁੱਕਾ। ਉਹ ਕਿਵੇਂ ਪਰਾਏ ਦੇ ਗਲ ਲੱਗ ਗਈ। ਦੂਜੇ ਪਾਸੇ ਮੱਖਣ ਹੁਣ ਬੇਹੱਦ ਖੁਸ਼ ਸੀ। ਜਾਣ ਨੂੰ ਕੁਝ ਦਿਨ ਅਜੇ ਪਏ ਸਨ। ਉਸ ਨੂੰ ਲੱਗਾ ਕਿ ਉਹ ਕਾਮਯਾਬ ਹੋ ਚੁੱਕਾ। ਵੱਡੇ ਨੂੰ ਅੱਜ ਤਿੰਨ ਕੁ ਦਿਨ ਹੋ ਗਏ ਸਨ ਥਾਣੇ ਬੰਦ ਕੀਤੇ ਨੂੰ ਤੇ ਵੱਡੀ ਮਿੰਨਤਾਂ ਪਾ ਰਹੀ ਸੀ ਕਿ ਗਲਤੀ ਹੋ ਗਈ, ਹੁਣ ਬਸ ਕਰੋ ਤੇ ਆਪਣੀ ਸ਼ਿਕਾਇਤ ਵਾਪਸ ਲੈ ਲਵੋ, ਸਾਡਾ ਕੰਮ ਬਣ ਰਿਹਾ, ਸਭ ਕਾਗਜ਼ ਖਰਾਬ ਹੋ ਜਾਣੇ, ਮੱਖਣ ਹੁਣਾਂ ਨੇ ਚਲੇ ਜਾਣਾ। ਜੀਤੀ, ਫਿਰ ਦੇਖ ਤੂੰ ਥਾਣਿਆਂ 'ਚ ਘੁੰਮੇਂਗੀ ਜਾਂ ਲਾਡੋ ਨੂੰ ਸਾਂਭੇਂਗੀ।
ਜੀਤੀ, ਗਲਤੀ ਹੋ ਗਈ ਭੈਣੇ, ਬੱਸ ਕਰ ਹੁਣ, ਕਹਿ ਵੱਡੀ ਮਿੰਨਤਾਂ ਕਰਨ ਲੱਗੀ। ਪਰ ਹੁਣ ਨਿੰਮੀ ਤੇ ਮੱਖਣ ਅੜੇ ਸਨ ਕਿ ਇਹ ਨਹੀਂ ਛੁੱਟਣ ਦੇਣਾ। ਜੀਤੀ ਨੇ ਨਿੰਮੀ ਨੂੰ ਕਿਹਾ, ਹੁਣ ਇਹਨਾਂ ਨੂੰ ਗਲਤੀ ਦਾ ਅਹਿਸਾਸ ਹੋ ਗਿਆ, ਹੁਣ ਮੈਂ ਵਾਪਸ ਲੈ ਲੈਣੀ ਆ ਦਰਖਾਸਤ। ਕਿਉਂ ਤੰਗ ਕਰੀ ਜਾਣਾ, ਤੁਸੀਂ ਚਲੇ ਜਾਣਾ, ਫਿਰ ਕੌਣ ਜਾਊ ਥਾਣੇ? ਭਾਜੀ ਨੂੰ ਕਹੋ ਕਿ ਹੁਣ ਸਰਪੰਚ ਸਾਹਿਬ ਨੂੰ ਲੈ ਕੇ ਵਾਪਸ ਲੈ ਲੈਣ ਵਾਪਸ ਦਰਖਾਸਤ। ਮੱਖਣ ਨੇ ਨਾ ਕਰ ਦਿੱਤੀ ਤੇ ਨਿੰਮੀ ਨੂੰ ਜਾਣ ਕੇ ਬਹਾਨੇ ਨਾਲ ਪੇਕੀ ਭੇਜ ਦਿੱਤਾ ਤਾਂ ਜੋ ਉਹ ਜੀਤੀ ਨੂੰ ਡਰਾ ਕੇ ਕੁਝ ਕਰ ਸਕੇ। ਉਹ ਸਭ ਪਾਸੇ ਜੀਤੀ ਨੂੰ ਫਸਾ ਰਿਹਾ ਸੀ ਕਿ ਉਹ ਟੁੱਟ ਜਾਵੇ ਤੇ ਤੰਗ ਆ ਕੋਈ ਕਦਮ ਚੁੱਕੇ। ਮੂੰਹ 'ਚ ਮਿੱਠਾ ਬਣ ਰਿਹਾ ਸੀ ਤੇ ਦਿਲ 'ਚ ਜ਼ਹਿਰ ਭਰੀ ਬੈਠਾ ਗਿਆ। ਦੋ ਮੂੰਹੇ ਸੱਪ ਵਾਂਗ ਜ਼ਹਿਰ ਉਗਲ ਰਿਹਾ ਸੀ। ਜੀਤੀ ਨੂੰ ਹੁਣ ਥਾਣੇ ਤੋਂ ਡਰ ਲੱਗ ਰਿਹਾ ਸੀ ਕਿ ਉਹ ਕੁੜੀ ਸਾਂਭੇਗੀ ਜਾਂ ਥਾਣੇ ਘੁੰਮੇਗੀ। ਬਾਪੂ ਜੀ ਪਹਿਲਾਂ ਹੀ ਖਿਲਾਫ ਚੱਲ ਰਹੇ ਸਨ ਤੇ ਮੱਖਣ ਗੱਲਾਂ-ਗੱਲਾਂ 'ਚ ਸਿੰਨ ਰਿਹਾ ਸੀ। ਇੰਨੇ ਨੂੰ ਜੀਤੀ ਕੋਲ ਸਰਪੰਚ ਨੇ ਆ ਕੇ ਕਿਹਾ, ਕੁੜੇ, ਹੁਣ ਵੱਡੇ ਭਰਾ ਨੂੰ ਜੇਲ੍ਹ 'ਚ ਰੱਖਣਾ, ਚੱਲ ਮੇਰੇ ਨਾਲ, ਦਰਖਾਸਤ ਵਾਪਸ ਲੈ, ਪਿੰਡ ਦਾ ਮਸਲਾ ਮੈਂ ਬੈਠ ਕੇ ਨਿਬੇੜ ਦੇਣਾ, ਤੂੰ ਥਾਣਿਆਂ 'ਚ ਘੁੰਮਣਾ, ਇੰਨੇ ਪੈਸੇ ਹੈਗੇ? ਤੇਰੀ ਜਠਾਣੀ ਨੇ ਥਾਣੇ ਪੰਜਾਹ ਹਜ਼ਾਰ ਦੇ ਦਿੱਤਾ, ਜੇ ਤੇਰੇ ਤੋਂ ਵੀ ਹੈ ਤਾਂ ਕਰ ਜਾ ਮਰਜ਼ੀ। ਨਹੀਂ ਸਰਪੰਚ ਜੀ, ਇਹ ਨਹੀਂ ਮੰਨ ਰਹੇ। ਤੂੰ ਤੁਰ, ਸਰਪੰਚ ਬੋਲਿਆ। ਜੀਤੀ ਨੇ ਲਾਡੋ ਨੂੰ ਲਿਆ ਤੇ ਬਿਨਾਂ ਪੁੱਛੇ ਸਰਪੰਚ ਨਾਲ ਥਾਣੇ ਦਰਖਾਸਤ ਵਾਪਸ ਲੈਣ ਚਲੇ ਗਈ। ਜਦ ਮੱਖਣ ਨੂੰ ਪਤਾ ਲੱਗਾ ਤਾਂ ਉਸਨੇ ਹੰਗਾਮਾ ਸ਼ੁਰੂ ਕਰ ਦਿੱਤਾ। ਗੁੱਸੇ ਵਿੱਚ ਸ਼ਰਾਬ ਪੀ ਪੀ ਆਪਾ ਖੋ ਰਿਹਾ ਸੀ ਤੇ ਜੀਤੀ ਨੂੰ ਸਬਕ ਸਿਖਾਉਣ ਦੀ ਗੱਲ ਕਰ ਰਿਹਾ ਸੀ। ਬਾਪੂ ਜੀ ਵੀ ਖਫਾ ਸੀ ਜੀਤੀ ਤੋਂ, ਪਰ ਉਹ ਮੱਖਣ ਨੂੰ ਕਹਿ ਰਹੇ ਸੀ, ਗੱਲ ਬੈਠ ਕੇ ਹੁੰਦੀ ਆ, ਐਵੇਂ ਨਹੀਂ ਤੂੰ ਬਹੁਤ ਪੀਤੀ, ਜਾ ਕਮਰੇ 'ਚ, ਨਿੰਮੀ ਵੀ ਨਹੀਂ ਹੈਗੀ। ਮੱਖਣ ਬੋਲਿਆ, ਪੈਸਾ ਮੇਰਾ ਖਾ ਰਹੀ ਸੀ ਤੇ ਗਈ ਸਰਪੰਚ ਨਾਲ, ਮੈਂ ਮਕਾਨ ਰਹਿਣ ਨੂੰ ਦਿੱਤਾ, ਰਾਸ਼ਨ ਦਿੱਤਾ, ਫਿਰ ਆਪਣੀ ਮਰਜ਼ੀ ਕਰ ਰਹੀ। ਅੱਜ ਗੱਲ ਕਰਨੀ ਆ। ਬਾਪੂ ਜੀ ਨੇ ਕਿਹਾ, ਤੂੰ ਜ਼ਿਆਦਾ ਨਾ ਬੋਲ, ਨਸ਼ੇ 'ਚ ਆ, ਜਾ ਅੰਦਰ, ਜੇ ਆਉਂਦੀ ਆ ਤੇ ਮੈਂ ਗੱਲ ਕਰਦਾ। ਪਰ ਮੱਖਣ ਨੇ ਪੀਤੀ 'ਚ ਬਹੁਤ ਕੁਝ ਕਹਿ ਦਿੱਤਾ। ਜੀਤੀ ਵੀ ਦਰਖਾਸਤ ਵਾਪਸ ਲੈ ਗਈ ਤੇ ਲਾਡੋ ਅੰਦਰ ਵੜਦੇ ਹੀ ਮੱਖਣ ਨੂੰ ਦੇਖ ਡਰ ਗਈ ਤੇ ਬਾਪੂ ਜੀ ਦੇ ਗਲ ਲੱਗ ਰੋਣ ਲੱਗੀ। ਬਾਪੂ ਜੀ ਜੀਤੀ ਨੂੰ ਬੋਲੇ, ਜੋ ਤੂੰ ਕਰਕੇ ਆਈ ਆ ਉਹ ਠੀਕ ਨਹੀਂ ਸੀ, ਪੁੱਛ ਲਈਦਾ। ਪਰ ਜੀਤੀ ਕੁਝ ਕਹਿੰਦੀ ਮੱਖਣ ਨੇ ਗੰਦ ਬੋਲਣਾ ਸ਼ੁਰੂ ਕਰ ਦਿੱਤਾ। ਲਾਡੋ ਬਹੁਤ ਰੋ ਰਹੀ ਸੀ। ਬਾਪੂ ਜੀ ਉਸ ਨੂੰ ਲੈ ਬਾਹਰ ਆ ਗਏ ਤੇ ਜੀਤੀ ਨੂੰ ਕਿਹਾ, ਹੁਣ ਚੁੱਪ ਕਰਕੇ ਕਮਰੇ ਚਲੇ ਜਾ, ਇਹ ਨਸ਼ੇ 'ਚ ਆ, ਆਪੇ ਚੁੱਪ ਕਰ ਜਾਊ, ਸਵਾਲ ਜਵਾਬ ਕਰਨ ਦੀ ਜ਼ਰੂਰਤ ਨਹੀਂ ਆ। ਮੈਂ ਲਾਡੋ ਨੂੰ ਕੁਝ ਲਿਆ ਦਾਂ, ਇਹ ਡਰ ਚੁੱਕੀ ਆ, ਕਿ ਬਾਹਰ ਚਲੇ ਗਏ। ਜੀਤੀ ਕਮਰੇ 'ਚ ਗਈ ਤਾਂ ਮੱਖਣ ਵੀ ਪਿੱਛੇ ਹੀ ਚਲਾ ਗਿਆ ਤੇ ਉਸ ਨਾਲ ਸਵਾਲ ਜਵਾਬ ਕਰਨ ਲੱਗਾ। ਜਦ ਜੀਤੀ ਕੁਝ ਨਾ ਬੋਲੀ ਤਾਂ। ਧੰਨਵਾਦ ਜੀ ਸਾਰਿਆਂ ਦਾ ਅੱਜ ਦਾ ਇਹ ਭਾਗ ਸੁਣਨ ਦੇ ਲਈ। ਬਾਕੀ ਕੱਲ ਦੀ ਵੀਡੀਓ 'ਚ ਲੈ ਕੇ ਹਾਜ਼ਰ ਹੋਵਾਂਗੇ ਜੀ। ਬਨੇ ਰਹੋ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਸਤਿ ਸ਼੍ਰੀ ਅਕਾਲ।